ਲਓ ਜੀ ਦੋਸਤੋ, 19 ਮਈ 2024, ਅੱਜ ਅਸੀਂ ਆਪਣਾ ਇਹ ਕੰਮ ਦੇਖਦੇ ਹਾਂ ਕੀ ਬਣਦਾ। ਆਹ ਜਿਹੜੀ ਝਿਰੀ ਪੱਟੀ ਆ, 19 ਮਈ 2024, ਸਮਾਂ ਲਗਭਗ 6 ਵੱਜ ਕੇ 56, 57 ਮਿੰਟ। ਕੀ ਕਹਿੰਦੇ ਹੋ? ਅਸੀਂ ਕਰਤਾ ਆਪਣਾ ਖੇਤ ਦੇ ਵਿੱਚੋਂ ਦੀ ਰਸਤਾ। ਲਗਭਗ 9 ਕੁ ਫੁੱਟ ਬਣਾਤਾ ਇਹਨੂੰ। ਲਓ ਜੀ ਦੋਸਤੋ, 19 ਮਈ 2024। ਹਾਂਜੀ, ਬੋਲੋ ਜੀ, ਬੋਲੋ। ਅੱਛਾ, ਕੋਈ ਨਹੀਂ ਪਤਾ, ਕਰ ਦਿੰਦੇ ਆਪਾਂ ਸੈੱਟ ਇਹਨੂੰ। ਰਨਿੰਗ ਕਰੇਗਾ? ਡੇਲੀ ਰਨਿੰਗ ਕਰਿਆ ਕਰੇਗਾ ਇੱਥੇ? ਚਲੋ, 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 ਚਲੋ। ਚਲੋ, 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 ਚਲੋ। ਚਲੋ, ਚਲੋ, ਚਲੋ। ਚਲੋ, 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 ਚਲੋ। ਓਕੇ, ਓਕੇ। ਚਲੋ, ਚਲੋ, ਚਲੋ। ਓਏ ਬਸ ਆ ਗਿਆ ਮੈਂ, ਇੱਥੇ ਆ ਗਿਆ ਕਿ ਨਹੀਂ? ਆ ਜਾਓ, ਰਿਟਰਨ ਆ ਜਾਓ। ਵਾਪਸ ਆ ਜਾਓ। ਓਕੇ ਹੋ ਗਿਆ ਨਾ? ਓਏ।